ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਹਰ ਸਾਲ ਲੰਗਰ ਲਗਾਉਣ ਵਾਲੀ ਦਾਤੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਨ ਦੀਆਂ ਮੰਗੀਆਂ ਮੁਰਾਦਾਂ ਪੂਰੀਆਂ ਕਰਨ ਵਾਲੀ ਮਹਾਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਲੰਗਰ ਅ, ਮਾਤਾ ਸ਼੍ਰੀ ਨੈਣਾ ਦੇਵੀ ਦੀ ਅ, ਕਿਰਪਾ ਦੇ ਨਾਲ ਅ, ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਪ੍ਰਥਾ ਹੈ।
ਮੈਂ ਪਹਿਲੀ ਵਾਰ ਆਇਆ ਜੀ ਤੇ ਦੇਖ ਕੇ ਬੜੀ ਖੁਸ਼ੀ ਹੋਈ ਹੈ ਜੀ। ਮਤਲਬ ਕਿੰਨੇ ਸ਼ਹਿਰ ਨਿਵਾਸੀ ਖੁਸ਼ ਨਸੀਬ ਨੇ ਸਾਡੇ ਵੀ ਉੱਥੇ ਮਹਾਮਾਈ ਸ਼ਹਿਰ ਤੋਂ ਸੇਵਾ ਲੈ ਰਹੀ ਹੈ ਜੀ।
ਸਾਰੇ ਇਕੱਠੇ ਹੋ ਕੇ ਲੰਗਰ ਆਪਣਾ ਉੱਥੇ ਜੋ ਵੀ ਹੈ ਸੇਵਾ ਕਰੋ, ਸਾਰੇ ਸ਼ਹਿਰ ਦਾ ਸਰਬ ਸਾਂਝਾ ਲੰਗਰ ਹੈ ਜੀ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਨੈਣਾ ਦੇਵੀ ਮਾਤਾ ਦੇ ਦਰਬਾਰ ਦੇ ਵਿੱਚ ਹੋਲੇ ਮਹੱਲੇ ਦੇ ਉਪਲਕਸ਼ ਨੂੰ ਲੈ ਕੇ ਇੱਕ ਲੰਗਰ ਲਗਾਇਆ ਜਾ ਰਿਹਾ ਹੈ ਤੇ ਅੱਜ ਗੱਡੀ ਭਰ ਕੇ ਸਮਾਨ ਦੀ ਕੁਰਾਲੀ ਦੀ ਅਨਾਜ ਮੰਡੀ ਤੋਂ ਭੇਜੀ ਜਾ ਰਹੀ ਹੈ। ਤੁਹਾਨੂੰ ਅ, ਪੂਰਾ ਦੱਸਦੇ ਹਾਂ ਕਿ ਕਿੱਥੇ ਜਿਹੜਾ ਹੈ ਇਹ ਲੰਗਰ ਲਗਾਇਆ ਜਾਵੇਗਾ ਅਤੇ ਕੀ ਕਹਿਣਾ ਚਾਹੁੰਦੇ ਆ ਸ਼੍ਰੀ ਨੈਣਾ ਦੇਵੀ ਮੰਦਿਰ ਕਮੇਟੀ ਦੇ ਮੈਂਬਰ। ਸਰ, ਅੱਜ ਲੰਗਰ ਦੀ ਗੱਡੀ ਰਵਾਨਾ ਹੋਈ ਹੈ, ਸ਼੍ਰੀ ਨੈਣਾ ਦੇਵੀ ਦਰਬਾਰ ਤੇ ਇਹ ਲੰਗਰ ਲੱਗਣਾ ਹੈ, ਜਾਣਕਾਰੀ ਦਿਓ ਕਿੱਥੇ ਭੰਡਾਰਾ ਲੱਗਣਾ ਜੀ?
ਅ, ਇਹ ਲੰਗਰ ਅ, ਮਾਤਾ ਸ਼੍ਰੀ ਨੈਣਾ ਦੇਵੀ ਦੀ ਅ, ਕਿਰਪਾ ਦੇ ਨਾਲ ਅ, ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਪ੍ਰਥਾ ਹੈ। ਅ, ਇਹ ਹੋਲੇ ਮਹੱਲੇ ਦੇ ਉਪਲਕਸ਼ ਦੇ ਵਿੱਚ ਲੰਗਰ ਜਿਹੜਾ ਲਗਾਇਆ ਜਾ ਰਿਹਾ ਹੈ, ਇਹ ਬਾਰਾਂ ਤਾਰੀਖ ਤੋਂ ਲੈ ਕੇ ਪੰਦਰਾਂ ਤਾਰੀਖ ਤੱਕ ਲਗਾਤਾਰ ਕੰਟੀਨਿਊ ਚੱਲੇਗਾ। ਇਹ ਕੌਲਾਂ ਵਾਲੇ ਟੋਬੇ ਤੇ ਭੂਰੀ ਵਾਲੇ ਸੰਤਾਂ ਦੀ ਕੁਟੀਆ ਦੇ ਵਿੱਚ, ਆਸ਼ਰਮ ਦੇ ਵਿੱਚ ਲੱਗੇਗਾ। ਅ, ਬਾਕੀ ਇਸ ਤੋਂ ਬਾਅਦ ਸਾਵਨ ਦਾ ਜਿਹੜਾ ਲੰਗਰ ਲੱਗਦਾ ਹੈ, ਉਹ ਉੱਪਰ ਯੂਨੀਅਨ ਮੋਟਰ ਦੀ ਸਮਾਧ ਤੇ ਲੱਗਦਾ। ਉਹ ਦਸ ਦਿਨ ਵਾਸਤੇ ਉੱਪਰ ਲੱਗਦਾ, ਦਸ ਦਿਨ ਵਾਸਤੇ ਨੀਚੇ ਇੱਥੇ ਕੁਟੀਆ ਦੇ ਵਿੱਚ ਹੀ ਲੱਗਦਾ।
ਇਹ ਲੰਗਰ ਕਿਹਨਾਂ ਦੇ ਸਹਿਯੋਗ ਦੇ ਨਾਲ ਜਾਂਦਾ?
ਬਸ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਜੀ। ਹੁਣ ਤੱਕ ਬਹੁਤ ਪੁਰਾਣਾ, ਤਕਰੀਬਨ ਪਚਵੰਜਾ ਤੋਂ ਲੈ ਕੇ ਸੱਠ ਸਾਲ ਦੇ ਕਰੀਬ ਹੋ ਗਿਆ ਹੋਊਗਾ, ਪੁਰਾਣਾ ਲੰਗਰ ਹੈ ਸ਼ਹਿਰ ਦਾ ਸਭ ਤੋਂ।
ਲੰਗਰ ਕਿੰਨੇ ਵਜੇ ਤੋਂ ਸ਼ੁਰੂ ਹੋਏਗਾ ਜੀ, ਕਿੰਨੇ ਵਜੇ ਤੱਕ ਚੱਲੇਗਾ?
ਇਹ ਸਵੇਰੇ ਅਰਲੀ ਮਾਰਨਿੰਗ ਤੋਂ ਸਟਾਰਟ ਹੋ ਕੇ ਦੇਰ ਰਾਤ ਤੱਕ ਚੱਲਦੇ।
ਨੈਣਾ ਦੇਵੀ ਦਰਬਾਰ ਦੇ ਲਈ ਮਾਤਾ ਦੇ ਇੱਥੋਂ ਲੰਗਰ ਦੀ ਗੱਡੀ ਰਵਾਨਾ ਕੀਤੀ ਗਈ ਹੈ, ਸਰ ਕੀ ਕਹਿਣਾ ਚਾਹੁੰਦੇ ਹੋ?
ਰਤਨ ਜੀ, ਜੈ ਮਾਤਾ ਦੀ। ਤੇ ਬੜੀ ਮਹਾਮਾਈ ਦੀ ਕਿਰਪਾ ਦੇਖੋ ਜੀ, ਇਹ ਐਡਾ ਬੜਾ ਉਪਰਾਲਾ ਕਰ ਰਹੇ ਆ, ਮਤਲਬ ਜੋ ਵੀ ਇਹ ਇਹਦੇ ਮੋਤਬਰ ਨੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਸਾਡੇ ਸਾਰੇ ਮਤਲਬ ਭੈਣ ਭਰਾ ਸਾਰੇ ਇੱਥੇ ਦੁਕਾਨਦਾਰ ਵੀਰ, ਸਾਰੀ ਮੰਡੀ, ਇਹ ਐਡੀ ਮਹਾਮਾਈ ਦੀ ਕਿਰਪਾ ਜੀ। ਦੇਖੋ ਤੁਸੀਂ ਵੀ ਪਚਵੰਜਾ ਸੱਠ ਸਾਲ ਤੋਂ ਰੈਗੂਲਰ ਲੰਗਰ ਚੱਲ ਰਿਹਾ ਹੈ, ਜੋ ਕਿ ਅਹ, ਬੜੀ ਹੀ ਇਹ ਮਾਤਾ ਦੀ ਕਿਰਪਾ ਨਾਲ ਚੱਲ ਸਕਦਾ, ਅਦਰਵਾਈਜ਼ ਇੱਕ ਆਮ ਮਨੁੱਖ ਦੇ ਵੱਸ ਦੀ ਕਹਾਣੀ ਨਹੀਂ ਵੀ ਬੰਦਾ ਰੈਗੂਲਰ ਇਹਨੇ ਸਿਸਟਮ ਕਰ ਲੂਗਾ ਜੀ। ਤੇ ਮੈਂ ਧੰਨਵਾਦੀ ਹਾਂ ਸਾਰੇ ਸ਼ਹਿਰ ਨਿਵਾਸੀਆਂ ਦਾ ਜੀ, ਮਤਲਬ ਉਹਨਾਂ ਨੇ ਐਡੀ ਬੜੀ ਕਿਰਪਾ ਕਰਕੇ ਹਰ ਸਾਲ ਮਤਲਬ ਤਿੰਨ ਚਾਰ ਦਿਨ ਰੈਗੂਲਰ ਚੌਵੀ ਸੱਤ ਮਤਲਬ ਲੰਗਰ ਚੱਲਦਾ ਜੀ ਉੱਥੇ। ਤੇ ਔਰ ਸ਼ਹਿਰ ਨਿਵਾਸੀਆਂ ਦਾ ਜੀ ਮੈਂ ਤਾਂ ਬਹੁਤ ਧੰਨਵਾਦੀ ਹਾਂ ਵੀ ਚਲੋ ਅੱਜ ਅ, ਸਾਡੇ ਬਿਸ਼ੂ ਜੀ ਨੇ, ਸੰਜੇ ਜੀ ਨੇ, ਬਾਈ ਜੀ ਨੇ ਆ ਕੇ ਇਹਨਾਂ ਨਾਲ ਆਉਣ ਦਾ ਸਬੱਬ ਬਣਿਆ ਜੀ। ਚਲੋ ਪਤਾ ਤਾਂ ਸਾਨੂੰ ਹੈਗਾ ਹੀ ਆ, ਪਰ ਅੱਜ ਇੱਥੇ ਅਸੀਂ ਮਤਲਬ ਮੈਂ ਪਹਿਲੀ ਵਾਰ ਆਇਆ ਜੀ ਤੇ ਦੇਖ ਕੇ ਬੜੀ ਖੁਸ਼ੀ ਹੋਈ ਹੈ ਜੀ। ਮਤਲਬ ਕਿੰਨੇ ਸ਼ਹਿਰ ਨਿਵਾਸੀ ਖੁਸ਼ ਨਸੀਬ ਨੇ ਸਾਡੇ ਵੀ ਉੱਥੇ ਮਹਾਮਾਈ ਸ਼ਹਿਰ ਤੋਂ ਸੇਵਾ ਲੈ ਰਹੀ ਹੈ ਜੀ। ਧੰਨਵਾਦ ਜੀ।
ਵਿਸ਼ੂ ਜੀ, ਕੀ ਕਹਿਣਾ ਚਾਹੁੰਦੇ? ਤੁਹਾਡੇ ਪੂਰਵਜ ਸਾਰੇ ਉੱਥੇ ਸੇਵਾ ਨਿਭਾਉਂਦੇ ਸੀਗੇ ਤੇ ਕੀ ਕਹਿਣਾ?
ਦੇਖੋ, ਬਹੁਤ ਪੁਰਾਣਾ ਲੰਗਰ ਕੁਰਾਲੀ ਤੋਂ ਜਾ ਰਿਹਾ ਹੈ ਸਭ ਦੇ ਸਰਬ ਸਾਂਝੇ ਸ਼ਹਿਰ ਦੇ ਸਹਿਯੋਗ ਨਾਲ, ਤੇ ਕਾਫੀ ਅੱਛਾ ਕੁਰਾਲੀ ਦਾ ਲੰਗਰ ਉੱਥੇ ਮੰਨਿਆ ਗਿਆ ਹੈ, ਮਸ਼ਹੂਰ ਲੰਗਰ ਹੈ। ਇਸ ਕਰਕੇ ਚਲੋ ਮਾਤਾ ਰਾਣੀ ਦੀ ਕਿਰਪਾ ਹੈ। ਜੈ ਮਾਤਾ ਦੀ।
ਤੁਸੀਂ ਵੀ ਜਾਓਗੇ ਜੀ, ਕਿਉਂਕਿ ਸਾਰੇ ਬਜ਼ੁਰਗ?
ਹਾਂਜੀ ਹਾਂਜੀ, ਜ਼ਰੂਰ ਜਾਊਂਗੇ ਜੀ, ਹਾਜ਼ਰੀ ਲਾ ਕੇ ਆਉਂਗੇ ਜੀ, ਹਰ ਸਾਲ ਜਾਂਦੇ ਹਾਂ।
ਕਰਦੇ ਹੋ ਸ਼ਹਿਰ ਵਾਸੀਆਂ ਨੂੰ?
ਵੀ ਸਾਰੇ ਇਕੱਠੇ ਹੋ ਕੇ ਲੰਗਰ ਆਪਣਾ ਉੱਥੇ ਜੋ ਵੀ ਹੈ ਸੇਵਾ ਕਰੋ, ਸਾਰੇ ਸ਼ਹਿਰ ਦਾ ਸਰਬ ਸਾਂਝਾ ਲੰਗਰ ਹੈ ਜੀ।